ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਉੱਨੀਵਾਂ। ਬੀਬੀ ਭਾਨੀ ਜੀ, ਮਹਾਦੇਵ ਤੇ ਪ੍ਰਿਥੀ ਚੰਦ ਦਾ ਪਰਲੋਕ ਗਮਨ। ਬਾਦਸ਼ਾਹ ਅਕਬਰ ਸੰਸਾਰ ਦੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਬਾਦਸ਼ਾਹ ਸੀ। ਉਹ ਗੁਰੂ ਘਰ ਦਾ ਬਹੁਤ ਪ੍ਰੇਮੀ ਸੀ। ਉਹ ਜਦੋਂ ਵੀ ਪੰਜਾਬ ਆਉਂਦਾ ਰਿਹਾ, ਤਦੋਂ ਹੀ ਸਤਿਗੁਰਾਂ ਦੇ ਦਰਸ਼ਨ ਕਰਕੇ ਜਾਂਦਾ ਰਿਹਾ। ਅਕਬਰ ਦੇ ਰਾਜ ਵਿੱਚ ਸਿੱਖੀ ਦਾ ਚਮਨ ਬਹੁਤ ਵਧੀਆ ਤੇ ਖਿੜਿਆ ਸੀ। ਅਕਬਰ ਨੇ ਹਿੰਦੂ ਧਰਮ ਦੇ ਗ੍ਰੰਥਾਂ ਦਾ ਬਹੁਤ ਸਤਿਕਾਰ ਕੀਤਾ ਸੀ। ਕਈਆਂ ਗ੍ਰੰਥਾਂ ਦਾ ਸੰਸਕ੍ਰਿਤ ਤੋਂ ਫਾਰਸੀ ਜ਼ਬਾਨ ਵਿੱਚ ਉਲੱਥਾ ਵੀ ਕਰਵਾਇਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਅਤੇ ਗੁਰਬਾਣੀ ਸੁਣ ਕੇ ਉਹ ਬਹੁਤ ਪ੍ਰਸੰਨ ਹੋਇਆ। ਉਸ ਦੀ ਵੀ ਇਹੋ ਇੱਛਾ ਸੀ ਕਿ ਹਿੰਦੂ ਤੇ ਮੁਸਲਮਾਨ ਬਜ਼ੁਰਗਾਂ ਦੇ ਉਹ ਬਚਨ ਜੋ ਈਸ਼ਵਰ, ਜਸ, ਭਗਤੀ ਅਤੇ ਸਰਬ ਸਾਂਝ ਬਾਰੇ ਲਿਖੇ ਹੋਏ ਹੋਣ, ਉਹ ਇਕੱਤਰ ਕੀਤੇ ਜਾਣ। ਬਾਦਸ਼ਾਹ ਬਟਾਲੇ ਤੋਂ ਪਿਸ਼ਾਵਰ ਨੂੰ ਗਿਆ ਸੀ। ਸੰਮਤ ਸੋਲਾਂ ਸੌ ਬਾਹਠ ਭਾਦਰੋਂ ਨੂੰ ਆਉਂਦਾ ਹੋਇਆ ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਰੁਕਿਆ। ਉਹਨੀਂ ਦਿਨੀਂ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਪੁੱਜੇ ਹੋਏ ਸਨ। ਬੜਾ ਭਾਰੀ ਦੀਵਾਨ ਤੇ ਯੱਗ ਕੀਤਾ ਸੀ। ਦੂਸਰਾ, ਬੀਬੀ ਭਾਨੀ ਤੇ ਮਹਾਦੇਵ ਜੀ ਗੋਇੰਦਵਾਲ ਸਾਹਿਬ ਰਹਿੰਦੇ ਸਨ। ਉਹਨਾਂ ਦੋਹਾਂ ਦੇ ਸਰੀਰ ਕੁਝ ਢਿੱਲੇ ਮੱਠੇ ਸਨ। ਬਾਦਸ਼ਾਹ ਸਤਿਗੁਰੂ ਜੀ ਦੀ ਸ਼ਰਨ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਆਤਮਿਕ ਗਿਆਨ ਬਾਰੇ ਬਹੁਤ ਚਰਚਾ ਹੁੰਦੀ ਰਹੀ। ਬਾਦਸ਼ਾਹ ਨੇ ਖੁਸ਼ ਹੋ ਕੇ ਆਖਿਆ ਕਿ ਉਹ ਗੁਰੂ ਕੇ ਲੰਗਰ ਨੂੰ ਹੋਰ ਜਗੀਰ ਲਾ ਦੇਣਾ ਚਾਹੁੰਦਾ ਹੈ। ਸਾਹਿਬਾਂ ਨੇ ਬਾਦਸ਼ਾਹ ਨੂੰ ਆਖਿਆ, ਸਾਲ ਤੋਂ ਦੇਸ਼ ਵਿੱਚ ਮੀਂਹ ਨਹੀਂ ਵਰਿਆ। ਮੀਂਹ ਨਾ ਵਰਨ ਦੇ ਕਾਰਨ ਫਸਲਾਂ ਮਾਰੀਆਂ ਗਈਆਂ ਹਨ। ਦੇਸ਼ ਵਿੱਚ ਕਾਲ ਪੈ ਗਿਆ ਹੈ। ਪ੍ਰਜਾ ਤਰਾਹ ਤਰਾਹ ਕਰ ਰਹੀ ਹੈ। ਬਾਦਸ਼ਾਹ ਦਾ ਧਰਮ ਹੈ ਕਿ ਉਹ ਪਰਜਾ ਨੂੰ ਸੁੱਖ ਦੇਵੇ। ਸਾਰੇ ਪੰਜਾਬ ਦਾ ਮਾਮਲਾ ਮੁਆਫ ਕੀਤਾ ਜਾਵੇ। ਇੰਨੇ ਨਾਲ ਕਿਸਾਨਾਂ ਨੂੰ ਬਹੁਤ ਲਾਭ ਹੋ ਜਾਵੇਗਾ। ਨਹੀਂ ਤੇ ਭੁੱਖੇ ਲੋਕਾਂ ਨੂੰ ਸਰਕਾਰੀ ਕਰਮਚਾਰੀ ਬਹੁਤ ਤੰਗ ਕਰਨਗੇ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਤੇ ਲੋਕਾਂ ਨਾਲ ਪ੍ਰੀਤ ਤੇ ਹਮਦਰਦੀ ਦੇਖ ਕੇ ਬਾਦਸ਼ਾਹ ਬਹੁਤ ਪ੍ਰਸੰਨ ਹੋਇਆ ਤੇ ਉਸਨੇ ਉਸ ਵੇਲੇ ਫੁਰਮਾਨ ਜਾਰੀ ਕੀਤਾ। ਉਸ ਫੁਰਮਾਨ ਰਾਹੀਂ ਸਾਰੇ ਪੰਜਾਬ ਦਾ ਮਾਮਲਾ ਮੁਆਫ ਕੀਤਾ ਗਿਆ। ਸਾਰੇ ਪੰਜਾਬ ਵਿੱਚ ਜਦੋਂ ਇਹ ਪਤਾ ਲੱਗਾ ਕਿ ਸਤਿਗੁਰੂ ਜੀ ਨੇ ਮਾਮਲਾ ਮੁਆਫ ਕਰਾ ਦਿੱਤਾ ਹੈ, ਤਾਂ ਲੋਕ ਸਤਿਗੁਰੂ ਜੀ ਦੇ ਗੁਣ ਗਾਉਣ ਲੱਗੇ। ਬਾਦਸ਼ਾਹ ਦਿੱਲੀ ਨੂੰ ਚਲਿਆ ਗਿਆ ਤੇ ਉਸੇ ਸਾਲ ਬਾਦਸ਼ਾਹ ਦਾ ਦੇਹਾਂਤ ਹੋ ਗਿਆ। ਬਾਦਸ਼ਾਹ ਦੀ ਸਤਿਗੁਰੂ ਜੀ ਨਾਲ ਉਹ ਮੁਲਾਕਾਤ ਅੰਤਮ ਮੁਲਾਕਾਤ ਸੀ। ਚੱਲਣ ਦਾ ਸਮਾਂ ਸਭ ਤੇ ਆਉਂਦਾ ਹੈ। ਬੀਬੀ ਭਾਨੀ ਜੀ ਬ੍ਰਿਧ ਅਵਸਥਾ ਵਿੱਚ ਪੁੱਜੇ ਹੋਏ ਸਨ। ਪਿਛਲੇ ਦਿਨਾਂ ਵਿੱਚ ਆਪ ਗੋਇੰਦਵਾਲ ਜਾ ਬਿਰਾਜੇ ਸਨ। ਰਾਤ ਦਿਨੇ ਵਾਹਿਗੁਰੂ ਦਾ ਸਿਮਰਨ ਕਰਦੇ ਸਨ। ਆਖਰ ਅੱਸੂ ਮਾਹ ਸੰਮਤ ਸੋਲਾਂ ਸੌ ਬਾਹਠ ਬਿਕਰਮੀ ਨੂੰ ਆਪ ਨੇ ਚੋਲਾ ਛੱਡ ਦਿੱਤਾ। ਸਤਿਗੁਰੂ ਜੀ ਨੇ ਸਾਰੇ ਅੰਤਮ ਸੰਸਕਾਰ ਕੀਤੇ। ਬੀਬੀ ਭਾਨੀ ਜੀ ਦੇ ਚਲਾਣੇ ਪਿੱਛੋਂ ਕੱਤਕ ਵਦੀ ਪੰਚਮੀ ਨੂੰ ਸਤਿਗੁਰੂ ਜੀ ਦੇ ਭਾਈ ਮਹਾਦੇਵ ਜੀ ਵੀ ਪਰਲੋਕ ਗਮਨ ਕਰ ਗਏ। ਜਗਤ ਦੇ ਵਿੱਚ ਨੇਕ ਕਰਮ ਕੀਤੇ ਸਨ, ਪਰਮਾਤਮਾ ਦਾ ਸਿਮਰਨ ਕੀਤਾ ਹੋਇਆ ਸੀ। ਇਸ ਵਾਸਤੇ ਬ੍ਰਹਮ ਲੋਕ ਵਿੱਚ ਪੁੱਜ ਕੇ ਪਰਮਾਤਮਾ ਦੀ ਜੋਤ ਨਾਲ ਜੋਤਾਂ ਰਲ ਗਈਆਂ। ਗੋਇੰਦਵਾਲ ਤੋਂ ਸਤਿਗੁਰੂ ਜੀ ਸ਼੍ਰੀ ਅੰਮ੍ਰਿਤਸਰ ਜੀ ਆ ਪੁੱਜੇ। ਸਤਸੰਗ ਹੋਣ ਲੱਗਾ। ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਣ ਲੱਗੀਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕਰਨ ਵਾਸਤੇ ਆਉਂਦੇ ਸਨ। ਸਤਿਗੁਰੂ ਜੀ ਦੇ ਵੱਡੇ ਭਾਈ ਪ੍ਰਿਥੀ ਚੰਦ ਨੂੰ ਭਾਈ ਸਮਝਦੇ ਸਨ। ਪ੍ਰਿਥੀ ਚੰਦ ਜਿੰਨੇ ਪਾਪ ਕਰਦਾ, ਸਤਿਗੁਰੂ ਜੀ ਨਾਲ ਵੈਰ ਕਰਦਾ, ਓਨਾ ਹੀ ਸਤਿਗੁਰੂ ਜੀ ਉਸ ਨੂੰ ਖਿਮਾ ਕਰਦੇ। ਸਾਹਿਬ ਕਈ ਵਾਰ ਆਖਦੇ, ਅਸਾਂ ਦੇ ਭਾਈ ਨੂੰ ਭੁਲੇਖਾ ਹੈ, ਉਹ ਅਗਿਆਨਤਾ ਦੇ ਸ਼ਿਕਾਰ ਹੋ ਚੁੱਕੇ ਹਨ, ਪ੍ਰਭੂ ਮਿਹਰ ਕਰੇ ਤੇ ਉਹਨਾਂ ਨੂੰ ਰੋਸ਼ਨੀ ਬਖਸ਼ੇ। ਪਰ ਪ੍ਰਿਥੀ ਚੰਦ ਅਕਲ ਤੋਂ ਕੰਮ ਨਹੀਂ ਸੀ ਲੈਂਦਾ। ਉਹ ਬਦਲਾ ਲੈਣ ਦੀ ਧੁਨ ਵਿੱਚ ਸ਼ੁਦਾਈ ਹੋ ਚੁੱਕਾ ਸੀ। ਬਾਦਸ਼ਾਹ ਅਕਬਰ ਜਦ ਸਤਿਗੁਰੂ ਜੀ ਦੇ ਕਹਿਣ ਤੇ ਪੰਜਾਬ ਦਾ ਮਾਮਲਾ ਮੁਆਫ ਕਰ ਗਏ ਤਾਂ ਪ੍ਰਿਥੀ ਚੰਦ ਨੂੰ ਬਹੁਤ ਦੁੱਖ ਹੋਇਆ। ਮੱਘਰ ਸੰਮਤ ਸੋਲਾਂ ਸੌ ਬਾਹਠ ਬਿਕਰਮੀ ਨੂੰ ਉਹ ਲਾਹੌਰ ਨੂੰ ਤੁਰੇ ਕਿ ਚੰਦੂ ਲਾਲ ਕੋਲ ਰੋਣ ਪਿੱਟਣ। ਉਸ ਸਮੇਂ ਅਕਬਰ ਬਾਦਸ਼ਾਹ ਦੀ ਮੌਤ ਹੋ ਚੁੱਕੀ ਸੀ ਤੇ ਦਿੱਲੀ ਦਾ ਤਖਤ ਹਾਸਲ ਕਰਨ ਵਾਸਤੇ ਅਕਬਰ ਦੇ ਪੁੱਤਰ ਆਪੋ ਵਿੱਚ ਲੜ ਰਹੇ ਸਨ। ਪ੍ਰਿਥੀ ਚੰਦ ਸਤਾਈ ਮੱਘਰ ਨੂੰ ਅੰਮ੍ਰਿਤਸਰੋਂ ਸਵੇਰੇ ਤੁਰਿਆ ਅਤੇ ਉਸ ਦਿਨ ਸੂਲ ਹੋ ਕੇ ਰਾਹ ਵਿੱਚ ਮਰ ਗਿਆ। ਉਹਦੀ ਮੌਤ ਦੀ ਖਬਰ ਅੰਮ੍ਰਿਤਸਰ ਪੁੱਜੀ। ਉਹਦੇ ਘਰ ਦੇ ਉਹਦੀ ਲੋਥ ਲੈਣ ਵਾਸਤੇ ਗਏ ਤਾਂ ਸਤਿਗੁਰੂ ਜੀ ਨੇ ਵੀ ਸਿੱਖਾਂ ਨੂੰ ਭੇਜਿਆ ਤੇ ਅੰਤਮ ਸੰਸਕਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।